PTC News ਤੇ ਨਹਿਰੀ ਪਟਵਾਰੀਆਂ ਨੇ ਖੋਲੀ ਸੂਬਾ ਸਰਕਾਰ ਦੀ ਪੋਲ
ਅਸੀਂ ਸੌ ਫੀਸਦ ਪਹੁੰਚਾ ਦਿੱਤਾ ਨਹਿਰੀ ਪਾਣੀ। ਇਹ ਤੁਹਾਨੂੰ ਲੱਗਦਾ ਮਸਤਾਨਾ ਜੀ ਪੋਲੀਟੀਕਲ ਲਾਹਾ ਲੈਣ ਦੀ ਵੀ ਕੋਸ਼ਿਸ਼ ਹੈਗੀ ਹੈ?
ਕਿ ਆਪਣੇ ਹੀ ਮਾਰ ਰਹੇ ਪੰਜਾਬ ਦੇ ਪਾਣੀਆਂ ਤੇ ਡਾਕਾ, ਕਿਸਾਨਾਂ ਨਾਲ ਖੇਡੀਆਂ ਜਾ ਰਹੀਆਂ ਨੇ ਕਿਹੜੀਆਂ ਚਾਲਾਂ,
ਇਹ ਅੰਕੜੇ ਗਲਤ ਤੁਹਾਨੂੰ ਪੈਦਾ ਕਰਨ ਦੇ ਲਈ ਜਾਂ ਲਿਖਣ ਦੇ ਲਈ ਕਿਉਂ ਕਿਹਾ ਜਾ ਰਿਹਾ?
ਇਹ ਦਿਖਾਇਆ ਜਾਵੇ ਕਿ ਨਹਿਰ ਦਾ ਪਾਣੀ ਆਪਣੇ ਪੰਜਾਬ ਦੇ ਵਿੱਚ ਵਾਧੂ ਹੈ।
ਕੀ ਚੋਣਾਂ ਦੀ ਆੜ 'ਚ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਰਚੀ ਜਾ ਰਹੀ ਹੈ ਵੱਡੀ ਸਾਜ਼ਿਸ਼?
ਉਹ ਹੁਣ ਤੁਸੀਂ ਆਪ ਹੀ ਸਮਝ ਸਕਦੇ ਆ ਪੰਜਾਬ ਦੇ ਵਾਸੀ ਕਿ ਸੌ ਫੀਸਦੀ ਦਿਖਾਉਣ ਦੇ ਜਦੋਂ ਇੱਕੀ ਪਰਸੈਂਟ ਪਾਣੀ ਜਿਹੜਾ ਸਿੰਚਾਈ ਹੋ ਰਹੀ ਹੈ ਤੇ ਅਸੀਂ ਸੌ ਪਰਸੈਂਟ ਕਿਵੇਂ ਦਿਖਾਈਏ?
ਜੀ ਹਾਂ, ਇੱਕ ਪਾਸੇ ਪੂਰੇ ਦੇਸ਼ 'ਚ ਸੂਬੇ ਭਰ 'ਚ ਚੋਣਾਂ ਦਾ ਮਾਹੌਲ ਚੱਲ ਰਿਹਾ, ਸਿਆਸੀ ਸਰਗਰਮੀਆਂ ਪੂਰੇ ਸਿਖਰਾਂ ਤੇ ਨੇ, ਤਾਂ ਦੂਜੇ ਪਾਸੇ ਪੰਜਾਬ ਦੇ ਪਾਣੀਆਂ ਤੇ ਵੱਡਾ ਖਤਰਾ ਮੰਡਰਾ ਰਿਹਾ ਹੈ। ਖੁਦ ਸੋਕੇ ਦੀ ਮਾਰ ਝੱਲ ਰਹੇ ਸੂਬੇ ਵੱਲੋਂ ਪਾਣੀ ਦੂਜੇ ਸੂਬਿਆਂ ਨੂੰ ਦੇਣ ਦੀ ਗੱਲ ਚੱਲ ਰਹੀ ਹੈ। ਇਹ ਇਲਜ਼ਾਮ ਕਿਸੇ ਹੋਰ ਤੇ ਨਹੀਂ ਸਗੋਂ ਸੂਬਾ ਸਰਕਾਰ ਤੇ ਲੱਗੇ ਨੇ, ਤੇ ਇਹ ਇਲਜ਼ਾਮ ਕਿਸੇ ਹੋਰ ਵੱਲੋਂ ਨਹੀਂ ਸਗੋਂ ਨਹਿਰੀ ਵਿਭਾਗ ਦੇ ਪਟਵਾਰੀਆਂ ਵੱਲੋਂ ਲਗਾਏ ਜਾ ਰਹੇ ਨੇ। ਪਟਵਾਰੀਆਂ ਵੱਲੋਂ ਇਹ ਖੁਲਾਸੇ PTC News ਦੇ ਖਾਸ ਪ੍ਰੋਗਰਾਮ ਵਿਚਾਰ ਤਕਰਾਰ 'ਚ ਕੀਤੇ ਗਏ। ਨਹਿਰੀ PATWAR UNION ਦੇ ਸੂਬਾ ਪ੍ਰਧਾਨ ਜਸਕਰਨ ਸਿੰਘ ਤੇ ਹੋਰ ਪਟਵਾਰੀਆਂ ਮੁਤਾਬਕ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਵੱਲੋਂ ਰੈਵਨਿਊ ਵਿਭਾਗ ਤੇ ਹੋਰ ਪਟਵਾਰੀਆਂ ਮੁਤਾਬਕ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਵੱਲੋਂ ਰੈਵਨਿਊ ਵਿਭਾਗ ਤੇ ਗਲਤ ਅੰਕੜੇ ਤਿਆਰ ਕਰਵਾਉਣ ਦਾ ਦਬਾਅ ਪਾਇਆ ਗਿਆ। ਇਲਜ਼ਾਮਾਂ ਮੁਤਾਬਕ ਪੰਜਾਬ 'ਚ ਸਿੰਚਾਈ ਲਈ ਇੱਕੀ ਫੀਸਦ ਪਾਣੀ ਵਰਤਿਆ ਗਿਆ, ਪਰ ਉਸ ਨੂੰ ਸਰਕਾਰੀ ਕਾਗਜ਼ਾਂ 'ਚ, ਸਰਕਾਰੀ ਰਿਪੋਰਟਾਂ 'ਚ ਸੌ ਫੀਸਦ ਲਿਖਣ ਦੇ ਲਈ, ਵਿਖਾਉਣ ਦੇ ਲਈ ਕਿਹਾ ਗਿਆ। ਯਾਨੀ ਪੰਜਾਬ 'ਚ ਵਾਧੂ ਪਾਣੀ ਵਿਖਾਉਣ ਦੇ ਲਈ ਕਿਹਾ ਗਿਆ। ਇੱਥੇ ਹੀ ਬਸ ਨਹੀਂ, ਜਿਨ੍ਹਾਂ ਰਜਬਾਹਿਆਂ ਮਾਈਨਰਾਂ ਦੀ ਹਾਲਤ ਖਸਤਾ ਹੈ, ਉਹ ਪਾਣੀ ਵਗਣ ਦੇ ਯੋਗ ਹੀ ਨਹੀਂ, ਜਿਸ ਕਰਕੇ ਕਿਸਾਨਾਂ ਦੇ ਖੇਤਾਂ 'ਚ ਪਾਣੀ ਨਹੀਂ ਪਹੁੰਚ ਸਕਦਾ। ਉਹਨਾਂ ਰਜਬਾਹਿਆਂ ਮਾਈਨਰਾਂ ਦੀ ਹਾਲਤ ਨੂੰ ਵੀ ਸੌ ਫੀਸਦ ਸਹੀ ਦੱਸਣ ਦੇ ਲਈ ਕਿਹਾ ਗਿਆ। ਜੀ ਹਾਂ, ਇਲਜ਼ਾਮ ਤਾਂ ਇਹੀ ਲੱਗ ਰਹੇ ਨੇ।
ਇਹਦੇ ਪਿੱਛੇ ਤੁਹਾਨੂੰ ਮਨਸ਼ਾ ਕੀ ਨਜ਼ਰ ਆਉਂਦੀ ਹੈ? ਕਿਉਂ ਕਿਹਾ ਜਾ ਰਿਹਾ ਕਿ ਤੁਸੀਂ ਆંકੜਿਆਂ ਦੇ ਵਿੱਚ ਇਹ ਲਿਖੋ ਕਿ ਸਿੰਚਾਈ ਤਾਂ ਭਾਵੇਂ ਵੀਹ ਇੱਕੀ ਪਰਸੈਂਟ ਹੋ ਰਹੀ ਹੈ ਪਰ ਸੌ ਫੀਸਦ ਲਿਖੋ, ਇਹਦੇ ਪਿੱਛੇ ਕੀ ਮਨਸ਼ਾ ਹੈ?
ਸਰ ਇਹਦੇ 'ਚ ਮਨਸਾ ਸਰ ਇਹੀ ਹੈ ਵੀ ਇੱਕੀ ਪਰਸੈਂਟ ਵੀਹ ਇੱਕੀ ਫੀਸਦੀ ਨੂੰ ਸੌ ਪਰਸੈਂਟ ਪਾਣੀ ਦਿਖਾਉਣਾ ਤਾਂ ਮਤਲਬ ਕਿਤੇ ਨਾ ਕਿਤੇ ਇਹਦੇ ਵਿੱਚ ਕੀ ਹੱਥ ਹੋ ਸਕਦਾ ਕਿ
ਹੂੰ ਮਤਲਬ ਇਹ ਇਹ ਦਿਖਾਉਣ ਦੀ ਕੋਸ਼ਿਸ਼ ਲੱਗਦੀ ਕਿ ਪੰਜਾਬ ਦੇ ਕੋਲ ਪਾਣੀ ਸਰਪਲਸ ਹੈ, ਪੰਜਾਬ ਦੇ ਕੋਲ ਪਾਣੀ ਬਹੁਤ ਹੈ, ਪੰਜਾਬ ਨੂੰ ਪਾਣੀ ਦੀ ਹੋਰ ਲੋੜ ਨਹੀਂ।
ਹਾਂਜੀ ਸਰ, ਬਿਲਕੁਲ। ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਕ੍ਰਿਸ਼ਨ ਕੁਮਾਰ ਵੱਲੋਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਪਾਣੀ ਆ ਇਹ ਸਰਪਲਸ ਹੈ, ਤੇ ਸਰਪਲਸ ਦਿਖਾ ਕੇ ਇੱਕ ਤੁਹਾਨੂੰ ਪਤਾ ਹੀ ਹੈ ਕਿ ਐਸ ਵਾਈ ਐਲ ਦਾ ਮੁੱਦਾ ਬੜਾ ਭਖਿਆ ਹੋਇਆ ਹੈ, ਤੇ ਬਤੌਰ ਪ੍ਰਿੰਸੀਪਲ ਸੈਕਟਰੀ ਵਾਟਰ ਸੋਰਸ ਇਹਨਾਂ ਨੇ ਇੱਕ ਐਫੀਡੇਵਿਟ ਦੇਣਾ ਹੁੰਦਾ ਇਹ ਮਿਤੀ ਤੇ ਜਦੋਂ ਵੀ ਕੋਈ ਤਰੀਕ ਹੁੰਦੀ ਆ, ਤਾਂ ਤੁਹਾਨੂੰ ਪਤਾ ਹੀ ਇਹਨਾਂ ਦੀ ਸਿਰਫ ਇਹੀ ਮਨਸਾ ਕਿ ਸੌ ਪਰਸੈਂਟ ਸਰਪਲਸ ਪਾਣੀ ਦਿਖਾ ਕੇ ਅਸੀਂ ਜਿਹੜਾ ਪੰਜਾਬ ਦਾ ਪਾਣੀ ਕਿਸੇ ਹੋਰ ਗੁਆਂਢੀ ਸੂਬਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ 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 ਜੀ। ਹੂੰ ਜੀ। ਹੂੰ ਹੂੰ ਹੂੰ
ਪਰ ਇਹ ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਅਸੀਂ ਆਪਣੇ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ।
ਇਲਜ਼ਾਮਾਂ ਮੁਤਾਬਕ PATWAR UNION ਨੇ ਅਜਿਹਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ, ਜਿਸ ਦਾ ਉਹਨਾਂ ਨੂੰ ਵੱਡਾ ਖਮਿਆਜ਼ਾ ਵੀ ਭੁਗਤਣਾ ਪਿਆ। ਦੱਸਿਆ ਜਾ ਰਿਹਾ ਕਿ PATWAR UNION Punjab ਦੇ ਸੂਬਾ ਪ੍ਰਧਾਨ ਜਸਕਰਨ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਨਾਲ ਹੀ ਢਾਈ ਸੌ ਦੇ ਕਰੀਬ ਹੋਰ ਮੁਲਾਜ਼ਮਾਂ ਨੂੰ ਚਾਰਜ ਸ਼ੀਟ ਕਰ ਦਿੱਤਾ। ਇਹਨਾਂ ਪਟਵਾਰੀਆਂ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਇਹ ਸਾਜ਼ਿਸ਼ ਇਸ ਕਰਕੇ ਰਚੀ ਜਾ ਰਹੀ ਹੈ ਤਾਂ ਜੋ ਸੂਬੇ 'ਚ ਪਾਣੀ ਵਾਧੂ ਵਿਖਾ ਕੇ ਇਸ ਦਾ ਫਾਇਦਾ ਗੁਆਂਢੀ ਸੂਬਿਆਂ ਨੂੰ ਦਿੱਤਾ ਜਾ ਸਕੇ ਤੇ ਇਸ ਦਾ ਸਿਆਸੀ ਲਾਹਾ ਹਾਸਲ ਕੀਤਾ ਜਾ ਸਕੇ।
ਕੋਈ ਕਦਮ ਚੱਕ ਹੀ ਨਹੀਂ ਰਹੇ।
ਹੂੰ
ਉਹ ਪਾਣੀ ਧਰਤੀ ਦਾ ਖਤਮ ਹੋ ਜਾਂਦਾ ਆਪਣੇ ਆਪਣੇ।
ਹਾਂ, ਮਸਾਰੇ ਸਾਹਿਬ, ਮੈਨੂੰ ਇਹ ਦੱਸੋ ਵੀ ਇਹ ਅੰਕੜੇ, ਜਿਵੇਂ ਮੈਂ ਇਹ ਸਵਾਲ ਇਹਨਾਂ ਤੋਂ ਵੀ ਪੁੱਛਿਆ ਸੀਗਾ, ਜਸਕਰਨ ਉਹਨਾਂ ਤੋਂ ਵੀ, ਇਹ ਅੰਕੜੇ ਗਲਤ ਤੁਹਾਨੂੰ ਪੈਦਾ ਕਰਨ ਦੇ ਲਈ ਜਾਂ ਲਿਖਣ ਦੇ ਲਈ ਕਿਉਂ ਕਿਹਾ ਜਾ ਰਿਹਾ?
ਸਰ, ਉਹਦਾ ਕਾਰਨ ਇਹ ਹੈ ਕਿ ਇਹ ਦਿਖਾਇਆ ਜਾਵੇ ਕਿ ਨਹਿਰ ਦਾ ਪਾਣੀ ਆਪਣੇ ਪੰਜਾਬ ਦੇ ਵਿੱਚ ਵਾਧੂ ਹੈ, ਵੀ ਆਪਾਂ ਨੂੰ ਲੋੜ ਨਹੀਂ ਹੈਗੀ ਇਹਨੂੰ।
ਹੂੰ ਹੂੰ ਹੂੰ
ਹੁਣ ਉਹ ਕਿੱਥੇ ਯੂਜ਼ ਕਰਦੇ ਨੇ, ਉਹ ਪੂਰਾ ਪੰਜਾਬ ਭਲੀ ਭਾਂਤੀ ਜਾਣਦਾ ਜੀ।
ਹੂੰ ਹੂੰ।
PATWAR UNION ਵੱਲੋਂ ਲਾਏ ਜਾ ਰਹੇ ਇਲਜ਼ਾਮ ਬੇਹੱਦ ਗੰਭੀਰ ਨੇ। ਇੱਕ ਪਾਸੇ ਚੋਣਾਂ ਤਾਂ ਦੂਜੇ ਪਾਸੇ ਮੁੜ ਪਾਣੀਆਂ ਦਾ ਰੌਲਾ। ਨਹਿਰੀ PATWAR UNION ਦੇ ਇਲਜ਼ਾਮ ਜੇਕਰ ਸੱਚ ਨਿਕਲਦੇ ਨੇ ਤਾਂ ਪੰਜਾਬ ਦਾ ਨੁਕਸਾਨ ਵੱਡੇ ਪੱਧਰ ਤੇ ਹੋ ਸਕਦਾ ਹੈ। ਫਿਲਹਾਲ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੀ ਕੋਈ ਜਾਂਚ ਹੁੰਦੀ ਹੈ, ਜਾਂਚ ਕੀ ਖੁਲਾਸੇ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, P T C news.